ਪਰਿਵਾਰ ਦੀ ਵੋਟ ਹੈਗੀ ਹੈ। ਮੇਰੀ ਮਿਸਿਸ ਵੀ ਨਾਲ ਸੀ, ਵੀ ਨਹੀਂ ਵੋਟ ਪਾ ਰਿਹਾ ਸੀ। ਇਹਨਾਂ ਨੂੰ ਬੜੀ ਮੈਂ ਰਿਕੁਐਸਟ ਕੀਤੀ ਵੀ ਤੁਹਾਡਾ ਫੰਡਾਮੈਂਟਲ ਰਾਈਟਸ ਹੈ, ਤੁਹਾਨੂੰ ਮਿਲਿਆ, ਤੁਸੀਂ ਤਾਂ ਕੱਟੋ। ਮੇਰਾ ਨਾਲ ਰਾਈਟ ਖੋਇਆ ਤੇ ਮੈਂ ਅਪੀਲ ਕਰ ਰਿਹਾ President of India, Chief Justice Supreme Court, Speaker Lok Sabha ਦਾ, ਰਾਜ ਸਭਾ, ਖਾਸ ਕਰਕੇ ਪ੍ਰੈਸ ਔਰ ਮੀਡੀਆ ਦਾ, Chief Election Commissioner, Bharat Chief Election।
ਤੇ ਕੀ ਕਾਰਨ ਕੀ ਹੈ, ਕਿਉਂ ਤੁਹਾਡੀ ਵੋਟ ਕਿਉਂ ਕੱਟੀ ਗਈ?
ਜੋ ਪਤਾ ਲੱਗਾ ਜੀ, ਉਹ ਇਹ ਕਹਿੰਦੇ ਤੁਹਾਡੇ ਗੁਆਂਢੀ ਦੀ ਕੱਟਣੀ ਸੀਗੀ, ਉਹਦੀ ਡੈਥ ਹੋਈ ਹੈ, ਕੱਟੀ ਤੁਹਾਡੀ ਗਈ ਹੈ।
ਆਪਾਂ ਇਹੀ ਮੰਨ ਕੇ ਚੱਲੀਏ ਕਿ ਗੁਆਂਢੀ ਜਿਹੜਾ ਵਾ ਉਹ ਮਰਿਆ ਵਾ, ਉਹਦੀ ਵੋਟ ਕੱਟਣੀ ਸੀਗੀ?
ਮੈਂ ਨਹੀਂ ਜੀ ਕਹਿੰਦਾ, ਮੇਰੀ ਵੋਟ ਕੱਟੀ ਗਈ, ਕਹਿੰਦੇ ਤੁਸੀਂ ਹੈ ਨਹੀਂ ਜੀ।
ਅੱਛਾ, ਤੁਹਾਨੂੰ ਇਹਨਾਂ ਨੇ ਮਰਿਆ ਚ ਪਾਤਾ ਕਿ ਇਹ ਭਰ ਚੁੱਕੇ
ਇਹਨਾਂ ਨੂੰ ਪਤਾ ਨਹੀਂ ਕਿ ਪਾ ਕਹਿੰਦੇ ਤੁਸੀਂ ਹੈ ਨਹੀਂ ਜੀ। ਜਦ ਕਿ ਆਹ ਦੇਖੋ ਮੇਰਾ ਲਾਈਫ ਦਾ, ਮੇਰਾ ਆਪਣਾ ਆਧਾਰ ਕਾਰਡ ਆ, ਮੇਰਾ ਵੋਟਰ ਕਾਰਡ ਆ, ਮੇਰੀ ਮਿਸਿਸ ਨਾਲ ਮੇਰੀ ਸਾਰੀ ਫੈਮਿਲੀ ਦੀ ਵੋਟ ਬਣੀ ਹੋਈ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਮੈਨੂੰ ਕੁਛ ਦਿਨ ਪਹਿਲਾਂ ਹੀ ਪਤਾ ਲੱਗਾ ਸੀਗਾ ਜੀ। ਮੈਂ ਪ੍ਰਸ਼ਾਸਨ ਨੂੰ ਦੱਸਿਆ ਸੀ। ਅੱਛਾ ਜੀ, ਕਹਿੰਦੇ ਦੇਖਤੇ ਹੈ। ਮੈਂ ਕਿਹਾ ਦੇਖਤੇ ਵੀ ਸ਼ਾਇਦ ਬਣ ਗਈ ਹੋਵੇ। ਅੱਜ ਆਇਆ ਤਾਂ ਜਿਹੜੇ ਇੱਥੇ ਦੇ ਆਫੀਸਰ ਸੀ, ਪ੍ਰੈਜ਼ਾਈਡਿੰਗ ਅਫਸਰ, ਕਹਿੰਦੇ ਤੁਹਾਡੀ ਵੋਟ ਹੈ ਨਹੀਂ, ਤੁਹਾਡੀ ਕਿਸੇ ਤਿੰਨ ਲਿਸਟ ਹੁੰਦੀ ਤੇ ਨਾ ਲਿਸਟ ਪਤਾ ਕਿਤੇ ਨਾ ਹੈ ਨਹੀਂ।
ਠੀਕ ਹੈ, ਹੁਣ ਕੀ ਅਪੀਲ ਕੀ ਕਰਦੇ ਹੋ?
ਅਪੀਲ ਕਰ ਰਹੇ ਜੀ, ਮੇਰਾ ਰਾਈਟਸ ਮੈਨੂੰ ਦਿੱਤਾ ਜਾਵੇ, ਫੰਡਾਮੈਂਟਲ ਰਾਈਟਸ ਹੈ। 72 ਸਾਲ ਦਾ ਹਾਂ, ਪਿਛਲੇ 50 ਸਾਲ ਤੋਂ ਮੈਂ ਵੋਟ ਪਾ ਰਿਹਾ। ਪਿਛਲੀ ਵਿਧਾਨ ਸਭਾ 'ਚ ਵੀ ਪਾਈ ਹੈ। ਹੁਣ ਅੱਗੇ ਦੇਖੋ ਮੇਰੀ ਉਮਰ ਹੈ, ਪਤਾ ਨਹੀਂ ਅੱਗੇ ਵੀ ਵੋਟ ਪਾਉਣ ਦਾ ਮੌਕਾ ਮਿਲਦਾ ਕਿ ਨਹੀਂ ਮਿਲਦਾ। ਮੈਂ ਇਮੋਸ਼ਨਲ ਹਾਂ ਕਿ ਹੁਣ 3 ਸਾਲ ਬਾਅਦ ਅਪਰੋਕਸੀਮੇਟ ਵਿਧਾਨ ਸਭਾ ਵਿੱਚ ਚੋਣਾਂ ਹੋਣੀਆਂ, 5 ਸਾਲ ਬਾਅਦ ਹੁੰਦੀ ਹੈ ਪਾਰਲੀਮੈਂਟ ਦੀ ਹੈ। ਤੇ ਹਰ ਆਦਮੀ ਚਾਹੁੰਦਾ ਹੈ, ਕਿਉਂਕਿ ਸਾਡੇ ਸਾਰੀ ਭਾਰਤ ਸਰਕਾਰ ਔਰ ਚੋਣ ਕਮਿਸ਼ਨ ਇਸ ਚੀਜ਼ ਤੇ ਜ਼ੋਰ ਪਾਉਂਦਾ ਹੈ ਵੀ ਤੁਹਾਡਾ ਵੋਟ ਜਿਹੜਾ ਪ੍ਰਤੀਸ਼ਤ ਵਧੇ, ਵੋਟ ਜ਼ਿਆਦਾ ਜ਼ਿਆਦਾ ਪਵੇ, ਗਿਫਟਸ ਦਿੰਦਾ, ਸਭ ਕੁਝ ਦਿੰਦਾ। ਪਰ ਇਹ ਜੇ ਇੱਦਾਂ ਦੇ ਕੰਮ ਹੋਣ ਲੱਗੂਗੇ ਤੇ ਵੋਟ ਦਾ ਪ੍ਰਤੀਸ਼ਤ ਕੀ ਵੱਧ ਸਕਦਾ? ਇਹ ਤਾਂ ਘਟੂਗਾ। ਮੈਂ ਬੜਾ ਮਾਯੂਸ ਹਾਂ। ਮਾਯੂਸ ਹੋ ਕੇ ਮੈਂ ਆਰਾਮ ਨਾਲ ਦੱਸ ਰਿਹਾ ਤੇ ਇੱਥੇ ਬਾਈ ਜੀ ਦੇ ਤੁਸੀਂ ਆ ਗਏ ਹੋ ਤੇ ਮੈਂ ਤੁਹਾਡਾ ਧੰਨਵਾਦੀ ਹਾਂ, ਤੁਸੀਂ ਮੇਰੀ ਆਵਾਜ਼ ਪਹੁੰਚਾਓ।
ਨਿਤ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਦੇ ਰਹਿਣ ਲਈ ਸਾਡੇ ਇਸ YouTube channel Shiv Sena star ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ ਤੇ ਫਿਰ ਉਸ ਦਾ ਸਕਰੀਨਸ਼ਾਟ ਸਾਡੇ WhatsApp number ਤੇ ਭੇਜ ਦਿਓ। ਅਦਾਰਾ Tehlka ਪੰਜਾਬ ਦੇ ਇਸ web TV news channel Shiv Sena star ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ।